Hello and welcome ਮੁੰਡਿਓ, ਕੀ ਹਾਲ ਚਾਲ ਹੈ? ਸਵਾਗਤ ਕਰਦੇ ਤੁਹਾਡਾ ਆਪਣੇ ਹੋਰ ਘੈਂਟ ਜਿਹੇ ਬਲੌਗ ਦੇ ਵਿੱਚ। ਅੱਜ ਆਪਾਂ ਮਿੱਤਰੋ ਚੱਲੇ ਸੀ, ਕਿੱਥੇ ਚੱਲੇ ਉਤਾ ਓਏ?
ਮੋਗੋਂ ਦਿੰਨੇ ਮੱਥਾ ਟੇਕਣ।
ਅੱਜ ਆਪਾਂ ਮੋਗਾ ਦੀ ਨੇ ਚੱਲੇ ਆ, ਆਪਣੇ ਨਾਲ ਹੀ ਆ ਪਿੰਡ ਦੇ ਨਾਲ ਜਗ੍ਹਾ ਵੀਰਵਾਰ ਆਪਾਂ ਜਾਈਦਾ ਉੱਥੇ ਮੱਥਾ ਟੇਕਣ। ਤੇ ਹਾਂਜੀ ਲਾਈਟ ਪੈਂਦੀ, ਲਾਈਟ ਤੇਰੇ ਬਹੁਤ ਪੈਂਦੀ ਆ। ਤੇ ਮਿੱਤਰੋ ਮੋਹਰੇ ਲੱਗਾ ਆ ਨਾਕਾ, ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਹੁਣ 18 ਸਾਲਾਂ ਤੋਂ ਪਹਿਲਾਂ ਕਿੰਨਾ ਯਾਰ, ਕਿੰਨਾ ਚਲਾਣਾ? 25,000 25,000 ਚਲਾ ਜੁਰਮਾਨਾ ਆ ਤੇ ਜੇਲ੍ਹ ਵੀ ਆ ਨਾਲ 3 ਸਾਲ ਦੀ। ਪਰ ਮੱਛਰ ਬਹੁਤ ਹੋ ਗਿਆ ਆ। ਤੇ ਹੁਣ ਆਪਾਂ ਜਾਂਦੇ ਆ। ਤੇ ਮਿੱਤਰੋ ਆਪਾਂ ਨਵਾਂ ਮੋਟਰ ਲਿਆ, ਦੱਸੋ ਕਮੈਂਟਾਂ 'ਚ ਕਿੱਦਾਂ ਲੱਗਦਾ। ਤੇ ਤੁਹਾਨੂੰ ਦਿਖਾਉਂਦੇ ਆ ਆਪਾਂ ਓਵਰਆਲ ਮੋਟਰ ਦੀ ਲੁੱਕ। ਤੇ ਇੱਕ ਯਾਰ ਨਾਕੇ ਲੱਗਣ ਆਪੇ ਸਰਕਾਰ ਨੇ ਗਲਤ ਕੀਤਾ, ਚਲੋ ਜੋ ਸਰਕਾਰ ਨੂੰ ਮਨਜ਼ੂਰ। ਕਰੋ ਦਰਸ਼ਨ। ਮਿੱਤਰੋ ਆਪਾਂ ਆਹ ਮੋਟਰ ਲਿਆ, ਦੱਸੋ ਕਿੱਦਾਂ ਲੱਗਦਾ। ਹੁਣ ਇੱਥੇ ਮੋਡੀਫਿਕੇਸ਼ਨ ਹੋਣੀ। ਹਾਂ ਲਓ ਮਿੱਤਰੋ ਕਰੋ ਦਰਸ਼ਨ Baba ਮੋਕਮ ਦੀਨ ਜੀ। ਬੜੇ ਪਿੰਡ ਆ ਭਾਈ, ਆਪਣੇ ਨਾਲ ਹੀ ਹੈ ਮਿੱਤਰੋ ਜਗ੍ਹਾ ਇਹ, ਪਿੰਡ ਦੇ ਧੜੇਤੇ ਦੇ ਨਾਲ ਹੀ। ਚਲੋ ਚਲੋ ਵੀ ਤੋਰੋ ਮੋਟਰ। ਉਹ ਵੀ ਗੱਲ ਸੁਣ, ਜੇ ਆਪਾਂ ਨੂੰ ਨਾਕੇ ਤੇ ਰੋਕ ਲਿਆ ਫੇਰ
ਕੋਈ ਗੱਲ ਨਹੀਂ, ਭਜਾ ਲੈਣਾ ਆਪਾਂ।
ਭਜਾ ਲੈਣਾ ਯਾਰ।
ਹੋਰ
ਗਰਮੀ ਬਹੁਤ ਹੋਈ ਆ ਨਿਤਿਸ਼, ਕੀ ਕਾਰਨ ਆ?
ਦਰਖਤ ਵੱਢਦੇ ਲੋਕੀ, ਇਦਾਂ ਦੇ ਹੋਈ ਓ ਆ।
ਕੌਣ ਦਰਖਤ ਕੌਣ ਵੜਦਾ ਆਪਣੇ ਏਰੀਏ 'ਚ?
ਹੈਗੇ ਆ ਆਪਣੇ ਪਿੰਡ ਦੇ ਪਾਲੀ ਹੋਣੀ।
ਉਹਨਾਂ ਕਰਕੇ ਗਰਮੀ ਹੋਈ ਆ।
ਆਹੋ, ਬਾਲਣ ਵੇਚਦੇ ਰਹਿੰਦੇ ਵੱਢ ਕੇ ਦਰਖਤ।
ਹਾਂ ਤੂੰ ਸਮਝਾਇਆ ਕਰ ਉਹਦੇ ਮੁੰਡੇ ਨੂੰ।
ਸਮਝਣਾ ਕੀ ਆ ਉਹਨੇ ਹੈ।
ਹਾਂ
ਉਹਦਾ ਦੋਹਤਾ।
ਉਹਦੇ ਨੂੰ ਮੈਂ ਕਿਹਾ ਹੈ ਪੱਲੇ ਪੈਣੀ ਨੀ ਯਾਰ, ਮਾੜੀ ਗੱਲ ਆ ਨਾ, ਇਹ ਦਰਖਤ ਵੱਢਣੇ ਚਾਹੀਦੇ ਮਿੱਤਰੋ।
ਉਹਨਾਂ ਦੇ ਨਹੀਂ ਪੱਲੇ ਪੈਣੀ, ਉਹਨਾਂ ਦੇ ਨਹੀਂ ਪੱਲੇ ਪੈਣਾ ਕੁਛ। ਆਹ ਉਹ ਜਾਣਾ ਚਾਹੀਦਾ।
ਤੁਸੀਂ ਵੀ ਜਿੰਨੇ ਉਹਦਾ ਦਰਖਤ ਲਾਇਆ ਕਰੋ ਯਾਰ। ਆਹ ਔਖਾ ਕਰਤਾ ਸਰਕਾਰ ਨੇ ਹਨਾ ਆਹ ਵਾਲਾ ਸਿਸਟਮ ਨਾਕੇ ਵਾਲਾ। ਇਦਾਂ ਕਰੀਏ ਤਾਂ ਗੌਰਵ ਕੇ ਘਰਾਂ ਮੂਹਰੇ ਰੋਕ ਓਏ, ਉੱਥੇ ਤੂੰ ਥੱਲੇ ਰੋਕ, ਉੱਥੇ ਜਾਮਣਾ ਥੱਲੇ ਰੋਕ ਲਈ। ਉਹ ਲੰਮਾ ਨਾ ਪਾ ਕੇ ਆਪਾਂ ਲੰਮੇ ਪੈ ਜਾਈਏ। ਕੀ ਕਰਦਾ ਓਏ?
ਵਧੀਆ ਨਹੀਂ ਫੋਨ ਚਲਾਉਣਾ।
ਏਸੀ ਬੰਦ ਕਰ ਦੇ ਉਦਾਂ ਵੀ।
7000 ਬਿੱਲ ਵੀ ਆ ਗਿਆ ਹੈ।
7000 ਬਿੱਲ ਆ ਗਿਆ, ਕਮੇਟੀ ਚੱਕ ਕੇ ਦੇ ਦਿੱਤਾ ਹੁਣ।
ਚੱਲ ਇਹ ਲੈਣਾ ਭਰਾ।
ਹਜੇ ਦੇਣਾ ਬਿੱਲ। ਮੁੰਡੇ ਨੂੰ ਬਲੌਗ ਚ ਲਿਆਈਏ।
ਹੁਣ ਚੱਲੇ ਮੈਂ ਬੰਦੇ ਨੇ
ਆਏ ਆ
ਬਾਬੇ ਆਇਆ, ਮੈਨੂੰ ਕੀ ਪਤਾ ਨੀ, ਮੈਨੂੰ ਪਤਾ ਨਹੀਂ
ਹੈਂ? ਤੂੰ ਮੈਨੂੰ ਦੱਸ ਦਿੰਦਾ, ਤੂੰ ਤਾਂ ਫੋਨ ਤੇ ਉਹ ਥੱਲੇ ਨਾ ਸਾਲੇ ਕੁੱਤੇ ਦੇ ਨਾ ਪੈਰ ਰੱਖਦੀ।
ਮੈਂ ਕਿਹਾ ਤੁਹਾਡੀ ਖੜਾ
ਕੀ ਵੱਜਾ?
ਬੱਟਾ ਬੱਟਾ।
ਗੌਰਵ ਆ ਰਿਹਾ, ਆਪਾਂ ਨਵਾਂ ਮੋਟਰਸਾਈਕਲ ਲਿਆ ਓਏ, ਘੈਂਟ ਆ।
ਵਧੀਆ ਵਧੀਆ।
ਹੁਣ ਇੱਥੇ ਮੋਡੀਫਿਕੇਸ਼ਨ ਆਇਆ ਕਰਨੀ,
ਬਲੌਕ ਹੈ ਕਿੱਥੇ ਸੁੱਟਣਾ ਪੈਣਾ
ਹੁਣ ਇੱਥੇ ਬਲੌਗ ਹੱਟਣਾ ਪੈਣਾ, ਨਵਾਂ ਲਿਆਂਦਾ ਆਪਾਂ ਬਸ।
ਐਦਾਂ ਕੀਤਾ ਕੁੱਤਾ ਹੀ ਇਹ ਸਾਰਾ ਕੁਛ।
ਇਹ ਯਾਰ ਥੋੜਾ ਹੀ ਚੱਲਿਆ ਆ, ਇਹ ਮਿਲ ਗਿਆ ਆਪਾਂ ਨੂੰ।
ਇਹ ਚੱਲਿਆ ਹੈਗਾ ਆ, ਆਹ ਦੇਖ ਲਓ, ਇੰਨਾ ਕੁ ਚੱਲਿਆ, ਬਾਕੀ ਪਤਾ ਨਹੀਂ।
9 4600 46
46, 46 ਨਹੀਂ, 96 ਆ।
96 ਆ ਹੋਵੇ।
ਆਹ ਦੀਦਾ ਹੀ ਨਹੀਂ, ਬਾਅਦ ਘੱਟ ਹੋ ਗਈ। ਉਹ ਦੀਪੂ ਕਿੱਥੇ ਆ?
ਕਿੰਨੇ ਲਿਆ? ਉਹ ਪਤਾ ਨਹੀਂ ਕਿੱਥੇ ਆ ਬਾਬਾ, ਫੋਨ ਫਾਨ ਵੀ ਨਹੀਂ ਆਇਆ।
ਇਹ ਦੱਸ ਤਾਂ ਤੇਰੇ ਹਿਸਾਬ ਨਾਲ ਕਿੰਨੇ ਦਾ ਲਿਆ ਹੋਊਗਾ?
ਹੋਊਗਾ 30 40 40,000 ਦਾ ਹੋਣਾ।
ਮਾਮਾ ਚੱਲਿਆ 96 ਆ ਕੱਲਾ, 96 100 ਆ ਨਾਲੇ।
ਆਊਗਾ ਫੇਰ 70 80 ਹਜ਼ਾਰ ਦਾ।
ਨਾ ਨਾ, 62 ਦਾ ਲਿਆ। ਮਾਡਲ ਹੈਗਾ ਇਹ 23। ਦਿੱਤਾ ਘੈਂਟ ਆ।
ਪੂਰਾ ਐਨ।
ਗੁੱਡ ਆ। ਇਹ ਬੰਦਾ ਸਾਡੇ 'ਚ ਵੱਖਰਾ ਹੀ ਆ। ਇਹ ਫੋਨ, ਇਹਦਾ ਫੋਨ ਨਾਲ ਜ਼ਿਆਦਾ ਪਿਆਰ ਇਹਦਾ। ਕੀ ਹੋ ਗਿਆ?
ਮੱਛਰ ਬਹੁਤ ਆ ਬਾਬਾ ਯਾਰ।
ਉਹ ਤਾਂ ਮਾਮਾ ਘਰੇ ਬੈਠਾ ਹੋਣਾ।
ਉਹ ਬੱਚਿਆਂ ਦੀ ਬਾਬਾ, ਇਹ ਹੋਰ ਮੱਛਰ ਲੜਦੇ ਆ ਉੱਪਰ।
ਅੱਛਾ।
ਇੱਧਰ ਨੂੰ ਹੋ ਜਾ, ਥੱਲੇ ਆਈ।
ਦੀਪੂ ਹੀ ਕਰਦਾ ਹੋਣਾ ਘਰੇ ਹੁਣ।
ਪਤਾ ਨਹੀਂ ਬਾਬਾ, ਦੀਪੂ ਫੋਨ ਫਾਨ ਵੀ ਨਹੀਂ ਬਾਬਾ ਉਹ ਕਰਦਾ, ਇਦਾਂ ਦਾ ਦੇਖ ਲਓ।
ਫੋਨ ਬਾਬੇ ਕਰਦਾ ਹੀ ਨਹੀਂ ਉਹ। ਤੂੰ ਇਹਨਾਂ ਗੋਰਾ ਕਾਹਤੇ ਆ? ਅੱਛਾ, ਫੋਨ 'ਚ ਲੱਗਦਾ, ਫੋਨ 'ਚ ਲੱਗਦਾ, ਭੁਲੇਖਾ ਪੈ ਗਿਆ।
ਏਦਾਂ ਹੀ ਆ ਵੇ ਮਹਾਰਾਜ। ਲੈ ਲੈ ਲੈ, ਪੜਦਾ ਪਿਆ।
ਮੇਰਾ ਮੁੰਡਾ ਉਹ WhatsApp ਤੇਰੇ ਮੈਂ ਥੱਪੜ ਮਾਰਨਾ ਤੇਰੇ WhatsApp ਤੇ ਖਿੱਚਣੀ ਫੋਟੋ ਮੰਮਾ। ਕੱਲ ਹੀ ਤੇਰਾ ਦਿਮਾਗ ਖਰਾਬ ਹੋਇਆ ਤੇਰਾ।
ਖਿੱਚ ਫੋਟੋ ਨਾਲ ਚੈਨਲ ਦਾ ਨਾਮ ਦੱਸ।
ਆਹ ਕੀ ਫੋਨ ਤੇ ਆਉਂਦਾ ਹੀ ਨਹੀਂ ਕੁਛ।
ਦੇ ਲਾ, ਹੈਂਗ ਕਰਦੀ ਦੀ ਆ ਜੀ ਬੰਦੇ ਵੀ ਤਾਂ ਫੋਨ ਵੀ।
ਉਹ ਆਇਆ ਜਾਂ ਜੱਸੀ ਕੋ ਜਾ ਕੇ ਮੜਾ ਜਾ।
ਉਹ ਦੁਕਾਨ ਤਾਂ ਬੰਦ ਆ।
ਦੁਕਾਨ ਬੰਦ ਹੋ ਗਈ। ਉਹ ਤਾਂ ਗਿਆ ਉਸਤਾਦ ਇਹਨਾਂ ਦਾ।
ਚਲ ਆ ਚਲੀਏ। ਨਿੱਤੀ ਚਾਬੀ ਚੁੱਬੀ ਲਾ ਕੇ ਚਲੋ। ਲੋ ਵੀ ਜਿਮ ਇਹਦੇ ਖੱਲੀਆਂ ਪੈ ਗਈਆਂ ਬਸ ਇੱਕ ਦਿਨ ਲਾ ਕੇ।
ਲੀਆਂ ਨਹੀਂ ਪਈਆਂ, ਹੁਣ ਤਾਂ ਸਰੀਰ ਚਾਹੇ ਦੁਖਦਾ ਮਾਮਾ।
ਕੱਲ ਸਕੂਲੇ ਦਾ ਵੜਿਆ। ਹਾਂ, ਬੰਦ ਕਰ ਦੀ, ਬੰਦ ਕਰ ਦੀ, ਬੰਦ ਕਰ।
ਉਹ ਸਕੂਲੇ ਦਾ ਬਾਬਾ, ਮੈਂ ਅੱਜ ਲੇਟ ਹੋ ਗਿਆ, ਮੀਂਹ ਮੂੰਹ ਪਾ ਡਮ ਡਮ ਜੀ ਪਾ ਡਮ ਡਮ।
ਲੋ ਵੀ ਮਿੱਤਰੋ, ਆਪਣਾ ਜੀ ਜਿਹਾ ਨਹੀਂ ਲੱਗਾ ਹੈਗਾ। ਆਪਣੇ ਵਿਦਿਆਰਥੀ ਇੱਕ ਹੋਰ ਕੋ ਆ ਗਏ, ਰਾਜਾ ਨੂੰ ਹਾਕ ਮਾਰਦੇ ਆ। ਓ ਦੀਪੇ,
ਹੌਲੀ
ਕਿੱਥੇ ਆ ਓਏ? ਕਿੱਥੇ ਗਿਆ?
ਬੜੇ ਪਿੰਡ ਨੂੰ ਸੌਦੇ ਲੈਣ।
ਕੀ ਕਰਨਾ ਹੈ? ਕਿੰਨਾ
ਜੰਮ ਚ।
ਲੈ ਬੰਦ ਹੋ ਜਾਣਾ।
ਲੈ।
ਮਿੱਤਰੋ, ਕਲੋਲ ਹੋ ਗਈ। ਇੱਕ ਤਾਂ ਮੂੰਹ ਬੰਨਿਆ ਕਿ ਦੀਪੂ ਨੂੰ ਡਰਾਉਣ ਦੇ, ਬੰਦਾ ਇੱਕ ਹੋਰ ਡਰ ਗਿਆ। ਦੇਖੋ,
ਆ ਦੇਖਿਓ ਖੜਾ ਬੰਦਾ।
ਰੁਕ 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 ਰੁਕ, ਰੁਕ। ਉਹ ਸਾਲਾ ਉਹ ਹੋਰ, ਉਹ ਤਾਂ ਲੈ ਆਪਣਾ ਜਾਣਦਾ।
ਤੂੰ ਭੈਣ ਚੋਦ ਬਦਮਾਸ਼ੀਆਂ ਕਰ ਲਿਆ।
ਉਹ ਡਰ ਗਿਆ। ਉਹ ਕੀ ਹੋਇਆ ਓਏ?
ਤੇਰੀ ਭੈਣ।
ਤੈਨੂੰ ਲੱਗਾ ਚੋਰ ਆ ਨਾ?
ਹਾਂ।
ਤੇਰੇ ਨਾਲ ਸੰਗੇ ਲੱਗ ਗਿਆ।
ਤੂੰ ਫੋਨ ਕਰਨ ਲੱਗਾ ਯਾਰ ਕਦੇ ਨੂੰ?
ਨਹੀਂ ਨਹੀਂ, ਤੁਸੀਂ ਸਾਲੇ ਨੱਠ ਚੱਲੇ।
ਹਾਂ, ਹੁਣ ਬਹੁਤ ਖਰੀ ਕਲੋਲ ਹੋ ਗਈ।
ਉਹ 2 ਮਿੰਟ ਜੱਪ ਜੱਪ।
ਆਈ ਤਾਂ ਹਨਾ ਆਈ ਤਾਂ ਮਿੱਤਰੋ ਨਾ ਦੀਪੂ ਨੂੰ ਟਕ ਲੈਣ ਗਏ ਸੀ, ਤੁਹਾਨੂੰ ਪਤਾ ਹੀ ਆ ਆਪਣਾ ਦੀਪੂ ਦਾ। ਤੇ ਅਸੀਂ ਨਾ ਉਹਨੂੰ ਰੋਕਣਾ ਸੀਗਾ, ਰਾਹ 'ਚ ਹੀ ਮੂੰਹ ਸੈੱਲ ਲਪੇਟ ਲਿਆ ਸੀਗਾ। ਉਹ ਇੱਕ ਸਾਡਾ ਯਾਰ ਦੋਸਤ ਉਹ ਟੱਕਰ ਗਿਆ ਕਮਾਲ ਬਹੁਤ, ਆਈ ਉਹਨੂੰ ਰੋਕ ਲਿਆ। ਉਹਨੇ ਮਿੱਤਰੋ ਮੁੰਡਿਆਂ ਨੂੰ ਫੋਨ ਲਾਇਆ, ਉਹ ਕਹਿੰਦਾ ਮੂਹਰੇ ਬੰਦਿਆਂ ਨੇ ਰੋਕ ਲਿਆ, ਕਹਿੰਦਾ ਆਇਓ।
ਹਲੇ ਵੀ ਡਾਕੂ ਹੀ ਡਾਕੂ ਹੀ ਜ਼ਿਆਦਾ
ਉਹਨੇ ਭਰਾਵਾ ਮੂੰਹ ਦੇ ਡਰ, ਉਹਦਾ ਵਿਚਾਰਾ ਰੰਗੇ ਲਵਾ ਕੇ ਬੈਠਾ। ਨਿੱਤੀ ਕੀ ਰਸਪੌਂਸ ਸੀ ਓਏ?
ਬਹੁਤ ਘੈਂਟ ਰਮਾਲ ਦੀ।
ਹਰ ਬਹੁਤ ਸੀਗਾ ਮੈਂ।
ਰਿਪੋਰਟ ਨੀਤੀ ਦਾ ਕਰ ਦੂਰ ਨੂੰ। ਦੱਸੋ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਾ? ਜੇ ਵਲੌਗ ਵਧੀਆ ਲੱਗਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਆਪਣਾ ਸਬਸਕ੍ਰਾਈਬ ਕਰ ਲਿਓ।
ਲਾਈਕ ਕਰ ਦਿਓ ਜੀ, ਲਾਈਕ।
ਤੁਹਾਨੂੰ ਪਤਾ Lucky vlogger ਤੇ ਆਉਣ ਵਾਲੇ ਘੈਂਟ ਘੈਂਟ ਵਲੌਗ ਇਹਦੇ ਤੇ ਹੀ ਆਉਣੇ ਆ।
ਸਪੋਰਟ ਕਰੋ ਜੀ ਜ਼ਿਆਦਾ ਤੋਂ ਜ਼ਿਆਦਾ।
ਜ਼ਿਆਦਾ ਤੋਂ ਜ਼ਿਆਦਾ ਸਪੋਰਟ ਕਰ ਦਿਓ ਮਿੱਤਰੋ। ਮਿਲਦੇ ਤੁਹਾਨੂੰ ਅਗਲੇ ਘੈਂਟ ਜਿਹੇ ਵਲੌਗ ਵਿੱਚ।